ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਆਪਾਂ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਲੈ ਕੇ ਆਏ, ਬਾਗ ਫੁਲਕਾਰੀਆਂ, ਬਾਗ ਕਢਾਈ ਦੇ ਸੂਟ ਜਾਗੋ ਵਾਸਤੇ ਤਿਆਰ ਕੀਤੇ, ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾਵਾਂਗੇ। ਇਸ ਵੀਡੀਓ ਦੇ ਵਿੱਚ ਬਣੇ ਰਹੋ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਫੁਲਕਾਰੀ ਬਣਦੀ ਤਿਆਰ ਹੋ ਰਹੀ ਜਿਹੜੀ ਆਪਣੇ ਕੋਲੇ। ਤੁਹਾਨੂੰ ਦੱਸਾਂਗੇ ਜੀ ਜਾਗੋ ਵਾਸਤੇ ਤੁਸੀਂ ਕਿਵੇਂ ਰੈਡੀ ਹੋਣਾ ਹੈ, ਕਿਵੇਂ ਤਿਆਰ ਹੋਣਾ। ਆਪਾਂ ਜਾਗੋ ਵਾਸਤੇ ਜੀ ਇਵੇਂ ਦੀ ਫੁਲਕਾਰੀ ਸੂਟ ਬਣਵਾ ਕੇ ਜੀ ਆਪਾਂ ਘੱਗਰਾ ਤੇ ਫੁਲਕਾਰੀ ਦੁਪੱਟਾ ਲੈ ਕੇ ਇਵੇਂ ਦੇ ਤੁਸੀਂ ਰੈਡੀ ਹੋਣਾ। ਜਿਹੜੇ ਆਪਾਂ ਫੁਲਕਾਰੀ ਸੂਟ ਤੁਹਾਨੂੰ ਦਿਖਾ ਰਹੇ ਹਾਂ, ਇਹ ਅਨਸਟਿਚਿੰਗ ਹੈ ਜੀ। ਇਹ ਤੁਸੀਂ ਸਟਿਚਿੰਗ ਕਰਵਾ ਕੇ ਤੁਸੀਂ ਇਹਨੂੰ ਵੀ ਇਹਦੇ ਨਾਲ ਵਾਈਟ ਘੱਗਰਾ ਲੱਗੂਗਾ ਜੀ। ਇਹਦੇ ਨਾਲ ਵਾਈਟ ਘੱਗਰੇ ਦੇ ਨਾਲ ਇਹ ਰੈਡੀ ਹੋਊਗਾ ਸੂਟ ਜੀ। ਨੈਕਸਟ ਕਲਰ ਦਾ ਵਾਈਟ ਨਾਲ ਸੂਟ ਰੈਡੀ ਹੋਊਗਾ ਜੀ, ਬਹੁਤ ਸੋਹਣਾ ਬਣੂਗਾ। ਆ ਤੁਹਾਨੂੰ ਦਿਖਾ ਦਿੰਦੇ ਹਾਂ ਜਿਹੜਾ ਆਪਾਂ ਵਾਈਟ ਵੀ ਕਢਾਈ ਦੇ ਸੂਟ ਨਾਲ ਰੈਡੀ ਕੀਤਾ। ਇਹਦੇ ਆਪਾਂ ਕੋਈ ਕੰਮ ਵਰਕ ਦਾ ਨਹੀਂ ਕੀਤਾ, ਇਹ ਆਪਾਂ ਉਂਝ ਇਹਦੇ ਨਾਲ ਆਪਾਂ ਗੋਟਾ ਪੱਤੀ ਨਾਲ ਹੀ ਤਿਆਰ ਕੀਤਾ। ਤੁਸੀਂ ਇਵੇਂ ਦਾ ਸੂਟ ਸਾਡੇ ਤੋਂ ਰੈਡੀ ਕਰਵਾਉਣਾ, ਤੁਸੀਂ ਇਵੇਂ ਦਾ ਵੀ ਕਰਵਾ ਸਕਦੇ ਹੋ। ਜੇ ਤੁਸੀਂ ਵਰਕ ਕਰਵਾਉਣਾ, ਤੁਸੀਂ ਵਰਕ ਵੀ ਕਰਵਾ ਸਕਦੇ ਆ। ਤੇ ਜੇ ਤੁਸੀਂ ਇਵੇਂ ਹਲਕਾ ਜਿਹਾ ਸੂਟ ਰੈਡੀ ਕਰਾਉਣਾ, ਤੁਹਾਨੂੰ ਵਰਕ ਪਸੰਦ ਹੈ, ਤਾਂ ਤੁਸੀਂ ਇਵੇਂ ਦਾ ਸੂਟ ਰੈਡੀ ਕਰਵਾ ਰਹੇ ਆ। ਆਪਾਂ ਚਿਕਨ ਦੀ ਸਲਵਾਰ ਉਹਦੇ ਨਾਲ ਲੱਗੀ ਹੋਈ ਹੈ, ਜਿਹੜੀ ਚਿਕਨ ਦੀ ਬੋਟਮ ਲੱਗੀ ਹੋਈ ਹੈ। ਸਾਰੇ ਸੂਟ ਤੇ ਬਾਗ ਕਢਾਈ ਦਾ ਵਰਕ ਕੀਤਾ ਹੋਇਆ, ਮਸ਼ੀਨੀ ਦਾ ਕੰਮ ਕੀਤਾ ਹੋਇਆ ਇਹਦੇ ਤੇ। ਤੇ ਜਿਹੜਾ ਆਪਾਂ ਇਹ ਦਿਖਾ ਰਹੇ ਹਾਂ ਤੁਹਾਨੂੰ ਯੈਲੋ ਕਲਰ ਦਾ ਸੂਟ, ਇਹ ਵੀ ਆਪਾਂ ਮਸ਼ੀਨੀ ਤੇ ਵਰਕ ਕੀਤਾ ਹੋਇਆ। ਇਹ ਘੇਰੇ ਤੇ ਬਾਰਡਰ ਤੇ ਬੂਟੀ ਹੈ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਪੌਂਚਾ ਵਰਕ ਕੀਤਾ ਹੋਇਆ ਦਿਖਾ ਰਹੇ ਹਾਂ। ਇੱਕ ਸਾਈਡ ਤੇ ਪੌਂਚੇ ਹੈ ਇਹਦੇ ਨਾਲ ਤੇ ਆਹ ਕੀਤੀ ਹੋਈ, ਆਪਣੀ ਸਲੀਵਸ ਕੀਤੇ ਹੋਏ ਤੇ ਨਿੱਕੀ ਨਿੱਕੀ ਬੂਟੀ ਦੇ ਨਾਲ ਆਪਾਂ ਇਹਦੀ ਸ਼ਰਟ ਤਿਆਰ ਕੀਤੀ ਆ। ਦੇਖੋ, ਤੁਹਾਨੂੰ ਦੂਰ ਕਰਕੇ ਦਿਖਾਉਂਦੇ। ਨਿੱਕੀ ਨਿੱਕੀ ਬੂਟੀ ਤੇ ਆਪਾਂ ਨਾਲ ਸ਼ਰਟ ਤਿਆਰ ਕੀਤੀ ਹੋਈ ਹੈ ਤੇ ਆਹ ਇਹਦੇ ਹੋ ਗਈ ਬਾਟਮ ਹੋ ਗਈ, ਇੱਕ ਸਾਈਡ ਤੇ ਇਹਦੇ ਬਾਜੂ ਹੋ ਗਏ। ਤੇ ਇੱਕ ਆਪਾਂ ਕਲਰ ਆ ਜੀ ਤਿਆਰ ਕੀਤਾ ਸੀ, ਇਹ ਵੀ ਆਪਾਂ ਜਾਗੋ ਫੰਕਸ਼ਨ ਵਾਸਤੇ ਤਿਆਰ ਕੀਤਾ। ਤੁਸੀਂ ਇਵੇਂ ਦਾ ਰੈਡੀ ਵੀ ਕਰਵਾ ਸਕਦੇ ਆ। ਇਹ ਕਲਰ ਵੀ ਬਹੁਤ ਸੋਹਣਾ ਜੀ, ਲਾਈਟ ਜਿਹਾ ਕਲਰ ਹੈ ਬਣਿਆ ਹੋਇਆ ਹੈ ਆਪਣੇ ਕੋਲੇ, ਜਿਵੇਂ ਇਹ ਬਿਸਕੁਟੀ ਜਿਹਾ ਕਲਰ ਹੈ। ਤੇ ਇਹਦੇ ਤੁਸੀਂ ਇਵੇਂ ਵੀ ਰੈਡੀ ਕਰਵਾ ਸਕਦੇ ਆ। ਸਾਰੀ ਸ਼ਰਟ ਉੱਤੇ ਨਿੱਕੀ ਨਿੱਕੀ ਬੂਟੀ ਦੇ ਨਾਲ ਆਪਾਂ ਡੋਟ ਪਾਏ ਹੋਏ ਆ ਤੇ ਬਾਜੂ ਤੇ ਵਾਈਟ ਕਲਰ ਦੇ ਇਹਦੇ ਸਲੀਵ ਬਣੇ ਹੋਏ ਆ। ਤੇ ਆਪਾਂ ਜਾਗੋ ਤੇ ਜਿਹੜਾ ਤਿਆਰ ਕੀਤੇ, ਤੁਹਾਨੂੰ ਸਾਰੇ ਸੂਟ ਆਪਾਂ ਰੈਡੀ ਕੀਤੇ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਲਓ ਜੀ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਆਪਾਂ ਤੁਸੀਂ ਫੁਲਕਾਰੀ ਟਾਂਕੇ ਦਾ ਸੂਟ ਜੇ ਤੁਸੀਂ ਐਵੇਂ ਰੈਡੀ ਕਰਵਾਉਣਾ ਤੇ ਇਹਦੇ ਨਾਲ ਤੁਹਾਡਾ ਯੈਲੋ ਕਲਰ ਦਾ ਘੱਗਰਾ ਲੱਗ ਜੂਗਾ ਜੀ। ਰੈੱਡ ਦਾ ਤੇ ਆਪਾਂ ਵਾਈਟ ਦਾ ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ। ਤੁਸੀਂ ਐਵੇਂ ਦਾ ਵੀ ਤਿਆਰ ਕਰਾ ਸਕਦੇ ਹੋ, ਕਿਉਂ ਵਾਈਟ ਦਾ ਤੁਸੀਂ ਘੱਗਰਾ ਤਿਆਰ ਕਰਾਓਗੇ, ਵਾਈਟ ਘੱਗਰਾ ਸਾਰੇ ਸੂਟਾਂ ਨਾਲ ਚੱਲ ਜਾਂਦਾ ਹੁੰਦਾ। ਕੋਈ ਵੀ ਸ਼ਰਟ ਹੋਵੇ, ਜਿਵੇਂ ਰੈੱਡ, ਮਹਿਰੂਨ, ਯੈਲੋ, ਕਿਵੇਂ ਦਾ ਮਰਜ਼ੀ ਹੋਵੇ ਤੇ ਵਾਈਟ ਘੱਗਰਾ ਚੱਲ ਜਾਂਦਾ ਹੁੰਦਾ। ਜ਼ਿਆਦਾ ਕਰਨ ਤੁਸੀਂ ਵਾਈਟ ਘੱਗਰਾ ਬਣਾਓ ਤੇ ਬਹੁਤ ਸੋਹਣਾ ਆਪਾਂ ਕੰਮ ਕਰ ਸਕਦੇ ਹਾਂ। ਤੇ ਜਿਹੜੇ ਤੁਹਾਨੂੰ ਸੂਟ ਰੈੱਡ ਜਿਹੜੇ ਦਿਖਾਏ ਆ, ਸਾਰੇ ਸੂਟ ਆਪਾਂ ਜੀ ਜਾਗੋ ਵਾਸਤੇ ਤਿਆਰ ਕੀਤੇ। ਕਈ ਭੈਣਾਂ ਨੂੰ ਫੁਲਕਾਰੀ ਟਾਂਕਾ ਨਹੀਂ ਪਸੰਦ ਹੁੰਦਾ, ਤਾਂ ਤੁਸੀਂ ਹੋਰ ਤਰ੍ਹਾਂ ਦਾ ਜਿਵੇਂ ਦਾ ਮਰਜ਼ੀ ਸੂਟ ਰੈਡੀ ਕਰਵਾ ਸਕਦੇ। ਰੈੱਡ ਕਲਰ ਦੇ ਵਿੱਚ ਕੋਈ ਵੀ ਕਸਟਮਾਈਜ਼ ਵਰਕ ਕਿਵੇਂ ਦਾ ਮਰਜ਼ੀ ਕਰਵਾ ਸਕਦੇ ਆ ਆਪਣੇ ਕੋਲੇ। ਜੇ ਤੁਸੀਂ ਫੁਲਕਾਰੀ ਟਾਂਕਾ ਨਹੀਂ ਲੈਣਾ, ਜਿਵੇਂ ਆ ਬਲੈਕ ਸੂਟ ਆਪਾਂ ਰੈੱਡ ਸੂਟ ਤਿਆਰ ਕੀਤਾ ਸੀ, ਐਵੇਂ ਦਾ ਭੈਣ ਦੇ ਪਾਇਆ, ਫੁਲਕਾਰੀ ਟਾਂਕਾ ਨਹੀਂ, ਫੁਲਕਾਰੀ ਟਾਂਕੇ ਦੀ ਵਾਂਗੂ ਇਹਨੂੰ ਲੁੱਕ ਦਿੱਤੀ ਹੋਈ ਆ। ਤੇ ਇਵੇਂ ਦਾ ਤੁਸੀਂ ਜਾਗੋ ਵਾਸਤੇ ਤਿਆਰ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਜਿਹੜੇ ਸੂਟ ਆਪਾਂ ਰੈਡੀ ਕੀਤੇ, ਇਹਦੇ 'ਚ ਜਾਗੋ ਦੇ ਲਾਏ ਹੋਏ ਆ ਤੇ ਆਪਾਂ ਕੁਛ ਕੁ ਸੂਟ ਐਵੇਂ ਲਾਏ ਹੋਏ ਆ ਵੀ ਤੁਸੀਂ ਫੁਲਕਾਰੀ ਟਾਂਕਾ ਨਹੀਂ ਵੀ ਪਸੰਦ, ਤੁਸੀਂ ਫੁਲਕਾਰੀ ਟਾਂਕੇ ਦੀ ਤਰ੍ਹਾਂ ਆਪਾਂ ਇੱਕ ਸੂਟ ਰੈਡੀ ਕਰਾ ਸਕਦੇ ਹਾਂ ਵੀ ਉਹ ਬਾਅਦ 'ਚ ਵੀ ਪੈ ਜਾਂਦਾ ਹੁੰਦਾ। ਜਿਹੜਾ ਫੁਲਕਾਰੀ ਸੂਟ ਹੁੰਦਾ, ਆਪਾਂ ਨੂੰ ਇੰਝ ਬਹੁਤ ਭੈਣਾਂ ਨੂੰ ਐਂ ਲੱਗਦਾ ਵੀ ਸਾਡਾ ਜਾਗੋ 'ਤੇ ਸੂਟ ਪੈਂਦਾ ਅਤੇ ਜਾਗੋ ਤੋਂ ਇਲਾਵਾ ਹੋਰ ਕਿਤੇ ਨਹੀਂ ਪੈਂਦਾ, ਹੈ ਨਾ।
ਤੇ ਤੁਸੀਂ ਜਿਵੇਂ ਆਪਾਂ ਨੀਡਲ ਵਰਕ ਹੋ ਗਿਆ, ਆਪਾਂ ਨੀਡਲ ਵਰਕ ਇਹ ਆਪਾਂ ਜਾਗੋ ਵਾਸਤੇ ਤਿਆਰ ਕਰਵਾਇਆ ਸੀ। ਜਿਵੇਂ ਆਹ ਵਰਕ ਹੋ ਗਿਆ ਜੀ, ਇਹ ਵੀ ਜਾਗੋ ਵਾਸਤੇ, ਆਹ ਵੀ ਜਾਗੋ ਵਾਸਤੇ ਆਪਾਂ ਹੈਂਡ ਵਰਕ ਸੂਟ ਤਿਆਰ ਕੀਤੇ ਸੀ। ਆਹ ਰੈੱਡ ਵਾਲਾ ਇਹ ਵੀ ਜਾਗੋ ਵਾਸਤੇ ਕੀਤਾ ਸੀ। ਇਵੇਂ ਦੇ ਤੁਸੀਂ ਜਾਗੋ ਵਾਸਤੇ ਸੂਟ ਤੁਸੀਂ ਹੋਰ ਵੀ ਰੈਡੀ ਕਰਵਾ ਸਕਦੇ ਹੋ। ਫੁਲਕਾਰੀ ਟਾਂਕਾ ਨਹੀਂ ਕਰਵਾਉਣਾ ਤਾਂ ਤੁਸੀਂ ਇਵੇਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਜਾਗੋ ਵਾਲੇ। ਵਾਈਟ ਬਾਟਮ ਨਾਲ ਵੀ ਬਹੁਤ ਸੋਹਣਾ ਲੱਗਦਾ। ਤੁਸੀਂ ਵਾਈਟ ਘੱਗਰੇ ਨਾਲ, ਵਾਈਟ ਬਾਟਮ ਨਾਲ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਆਪਾਂ ਨੇ ਜਿਹੜੇ ਤੁਹਾਨੂੰ ਦਿਖਾਇਆ, ਇਹ ਜਾਗੋ ਵਾਸਤੇ ਸੂਟ ਰੈਡੀ ਕੀਤੇ ਹੋਏ ਆ। ਬਰੋਡ ਲੈਸ ਲਾ ਕੇ ਆਪਾਂ ਜਾਗੋ ਵਾਸਤੇ ਸੂਟ ਰੈਡੀ ਕੀਤੇ ਹੋਏ ਆ। ਜਿਵੇਂ ਛਿੰਦੀ ਬੂਟੀ ਹੋ ਗਈ, ਜਿਵੇਂ ਤੁਸੀਂ ਆ ਪਿੰਕ ਕਲਰ ਦਾ ਸੂਟ ਵੇਖ ਰਹੇ ਹਨਾ, ਤੇ ਇਹ ਵੀ ਤੁਸੀਂ ਜਾਗੋ ਵਾਸਤੇ ਰੈਡੀ ਕਰਵਾ ਸਕਦੇ ਆ ਆਪਾਂ ਤੋਂ। ਛਿੰਦੀ ਬੂਟੀ ਕੋਈ ਵੀ, ਜਿਵੇਂ ਆਪਾਂ ਨੂੰ ਆਹ ਤੁਹਾਨੂੰ ਦਿਖਾਉਂਦੇ, ਘੇਰਾ ਬਾਜੂ ਵਰਕ, ਹੈਂਡ ਵਰਕ ਹੋ ਗਿਆ, ਤੁਸੀਂ ਇਹ ਜਾਗੋ ਵਾਸਤੇ ਸਾਰੇ ਸੂਟ ਤੁਸੀਂ ਰੈਡੀ ਜਾਗੋ ਵਾਸਤੇ ਕਰਵਾ ਸਕਦੇ ਆ। ਆਪਾਂ ਨੇ ਜਾਗੋ ਵਾਸਤੇ ਤਿਆਰ ਕੀਤੇ ਸੀ। ਆਪਣੇ ਕੋਲ ਜੀ ਬਹੁਤ ਸੂਟ ਹੋ ਗਏ ਸੀ ਤੇ ਹੁਣ ਆਪਾਂ ਪੱਤਿਆਂ ਵਾਲਾ ਕੀਤਾ, ਇਹ ਵੀ ਜਾਗੋ ਵਾਸਤੇ ਤਿਆਰ ਕਰਾਇਆ ਭੈਣ ਨੇ। ਆ ਵੀ ਜਿਹੜਾ ਆਪਾਂ ਮਸ਼ੀਨ ਦੇ ਵਿੱਚ ਕੀਤਾ, ਇਹ ਸਾਰੇ ਜਾਗੋ ਵਾਸਤੇ ਸੂਟ ਰੈਡੀ ਕੀਤੇ ਆ। ਤੁਸੀਂ ਇਹਨੂੰ ਜਾਗੋ ਵਾਸਤੇ ਰੈਡੀ ਕਰਵਾ ਸਕਦੇ ਆ। ਤੇ ਆਪਾਂ ਜਿਹੜੀ ਅੱਜ ਦੀ ਵੀਡੀਓ ਬਣਾਈ ਹੈ ਜੀ, ਸਾਰੇ ਸੂਟ ਜਾਗੋ ਵਾਸਤੇ ਰੈਡੀ ਕੀਤੇ ਬਣਾਈ ਹੈ। ਤੁਸੀਂ ਬਲੈਕ, ਯੈਲੋ, ਕਿਵੇਂ ਦੇ ਮਰਜ਼ੀ ਤੁਸੀਂ ਜਾਗੋ ਵਾਸਤੇ ਤਿਆਰ ਕਰ ਸਕਦੇ ਆ। ਆਪਾਂ ਉਵੇਂ ਦੀ ਲੁੱਕ ਦੇਵਾਂਗੇ ਤੇ ਜਾਗੋ ਵਾਸਤੇ ਤੁਸੀਂ ਰੈਡੀ ਸੂਟ ਕਰਵਾ ਸਕਦੇ ਹੋ ਆਪਾਂ ਤੋਂ। ਜਿਹੜੀ ਵੀਡੀਓ ਭੈਣ ਅੱਜ ਵੇਖ ਕੇ ਐਂਡ ਤੱਕ ਵੀਡੀਓ ਸਾਡੇ ਤੋਂ ਸੂਟ ਆਰਡਰ ਦੇਊਗੀ, ਤਾਂ ਉਹਨੂੰ ਜੀ ਆਪਾਂ ਅੱਜ ਵੀਡੀਓ ਦੇ ਵਿੱਚ ਲਾਇਆ ਹੋਇਆ ਡਿਸਕਾਊਂਟ ਮਿਲੂਗਾ ਜੀ 30%। ਜੇ ਭੈਣ ਅੱਜ ਵੀਡੀਓ ਦੇਖ ਕੇ, ਜਾਗੋ ਵਾਲੀ ਵੀਡੀਓ ਦੇਖ ਕੇ ਜਾਗੋ ਵਾਲੇ ਸੂਟਾਂ ਦੀ, ਤਾਂ ਤੁਸੀਂ ਸਾਨੂੰ ਆਰਡਰ ਦਿਓਗੇ ਅੱਜ ਦਾ ਦਿਨ 10 ਤਰੀਕ ਦਾ, ਤੇ ਤੁਸੀਂ ਸਾਨੂੰ ਜੇ ਆਰਡਰ ਦਿਓਗੇ 10 ਤਰੀਕ ਦੇ ਜਿਹੜੇ ਆਪਾਂ ਵੀਡੀਓ ਪਾਈ ਹੋਈ ਹੈ, ਤਾਂ ਤੁਹਾਨੂੰ ਡਿਸਕਾਊਂਟ ਮਿਲੂਗਾ ਜੀ ਵੱਧ ਤੋਂ ਵੱਧ ਜਾਗੋ ਵਾਲੀ ਵੀਡੀਓ ਦੇਖ ਕੇ ਐਂਡ ਤੱਕ। ਤੇ ਇੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੀ ਭੈਣ ਵੀਡੀਓ ਦੇਖੂਗੀ, ਨਾਲ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ Kaur Boutique 11, ਤੁਸੀਂ ਉੱਥੇ ਫੋਲੋ ਕਰ ਲਿਆ ਕਰੋ। ਉੱਥੇ ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ, ਡੇਲੀ ਵੀਡੀਓ ਪਾਉਂਦੇ ਹੁੰਦੇ ਹਾਂ ਜੀ ਆਪਾਂ ਉੱਥੇ। ਜਦੋਂ ਸੂਟ ਆਪਣੇ ਕੋਲ ਇੱਕ ਰੈਡੀ ਹੋ ਜਾਂਦਾ, ਆਪਾਂ ਵੀਡੀਓ ਪਾਉਂਦੇ ਹੁੰਦੇ ਹਾਂ। ਤੇ ਤੁਸੀਂ ਡੇਲੀ ਸੂਟ ਜੇ ਤੁਸੀਂ ਵੇਖਣਾ ਹੈ ਇੱਕ ਸੂਟ, ਤਾਂ ਤੁਸੀਂ ਉੱਥੇ ਜੀ ਜ਼ਰੂਰ ਦੇਖੋ ਜੀ, ਆਪਣੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ। ਤੇ ਜਿਹੜੀ ਭੈਣ ਐਂਡ ਤੱਕ ਵੀਡੀਓ ਦੇਖ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੂਗੀ, ਆਪਣੀ Kaur Boutique ਗ੍ਰਾਮ ਤੇ Kaur Boutique 11 ਨੂੰ ਤੁਸੀਂ ਫੋਲੋ ਕਰ ਲਓ ਜੀ। ਤੇ ਆਪਣੀ ਵੀਡੀਓ ਐਂਡ ਤੱਕ ਦੇਖ ਕੇ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਨੂੰ ਬਾਗ ਤੇ ਆਪਾਂ ਸਾਰੇ ਊੜੇ ਆੜੇ ਦੇ ਜਿਹੜੇ ਆਪਾਂ ਬਾਗ ਕੀਤੇ ਹੋਏ ਆ ਨਾ, ਸਾਰੇ ਤੁਹਾਨੂੰ ਇਹ ਡਿਸਕਾਊਂਟ ਤੇ ਮਿਲਣਗੇ ਜੀ, 30% ਡਿਸਕਾਊਂਟ ਤੇ ਮਿਲਣਗੇ। ਤੇ ਜਿਹੜੀ ਆਪਣੀ ਵੀਡੀਓ ਤੇ ਤੁਸੀਂ ਅੱਜ ਆਰਡਰ ਦਿਓਗੇ ਭੈਣਾਂ, ਤੇ ਆਪਣਾ ਫੋਨ ਥੋੜ੍ਹਾ ਜਿਹਾ ਨਾ ਜ਼ਿਆਦਾ ਵੀਡੀਓ ਪਾਉਣੇ ਕਰਕੇ ਹੈਂਗ ਹੁੰਦਾ, ਤੇ ਫੋਨ ਚੇਂਜ ਕਰਨਾ ਜੀ ਆਪਾਂ, ਤੇ ਜਲਦੀ ਜਲਦੀ ਬੋਲਦੀ ਹਾਂ ਮੈਂ, ਇਹਦੇ 'ਚ ਪਤਾ ਨਹੀਂ ਲੱਗ ਰਿਹਾ ਮੈਂ ਕਿੱਥੇ ਕਿਹੜਾ ਗੱਲ ਵੀ ਕਹਿ ਰਹੀ ਹਾਂ, ਕਿਹੜੀ ਵੀਡੀਓ ਤੇ ਕਿਹੜੀ ਫੋਟੋ ਤੇ ਕਿਹੜੀ ਗੱਲ ਕਰ ਰਹੀ ਹਾਂ। ਤੇ ਤੁਸੀਂ ਜਲਦੀ ਜਲਦੀ ਜੀ ਆਪਾਂ ਨੂੰ ਆਰਡਰ ਦੇ ਸਕਦੇ ਆ। ਐਂਡ ਤੱਕ ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ ਜੀ। ਤੇ ਆਪਣੇ ਸੋਹਣੇ ਸੋਹਣੇ ਸੂਟ ਜਿਹੜੇ ਤੁਹਾਨੂੰ ਬਾਗ ਕਢਾਈ ਦੇ ਲੈ ਕੇ ਆਏ ਸੀ, ਜਾਗੋ ਚੱਕਣੀ ਮੜਕ ਨਾਲ ਤੁਰਨਾ, ਵੱਡੀ ਮਾਮੀ ਜੈਲਦਾਰਨੀ, ਆਪਾਂ ਬਾਗ ਕਢਾਈ ਦੇ ਸੂਟ ਜੀ ਆਪਾਂ ਰੈਡੀ ਕੀਤੇ ਸੀ ਜਾਗੋ ਵਾਸਤੇ, ਸਪੈਸ਼ਲੀ ਆਰਡਰ ਤੁਹਾਨੂੰ ਜਾਗੋ ਵਾਸਤੇ ਆਪਾਂ ਸੂਟ ਰੈਡੀ ਕੀਤੇ। ਬਹੁਤ ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਜਾਗੋ ਵਾਸਤੇ ਸੂਟ ਲੈ ਕੇ ਆਓ। ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾਓ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ ਜੀ। Bye bye.